ਮੈਂ ਰਾਜਗਿਰੀ ਦੇ ਮਿਸਤਰੀ ਨਾਲ ਦਿਹਾੜੀ ਜਾਂਦਾ ਜੀ, ਮੇਰਾ ਬੱਚਾ ਵੀ ਨਾਲ ਦਿਹਾੜੀ ਹੁੰਦਾ।
ਹੂੰ ਹਾਂ, ਕਿੰਨੇ ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਦੋ ਆ ਜੀ, ਦੋ ਬੇਟੇ ਆ, ਇੱਕ ਬੇਟੀ ਆ, ਤਿੰਨ ਬੱਚੇ ਆ ਮੇਰੇ।
ਹਾਂ, ਹੂੰ
ਇਹ ਸਾਡੇ ਨਾਲ ਹੀ ਜਿੰਨਾ ਵੀ ਕੰਮ ਕਾਰ ਆ, ਮੈਂ ਦੋ ਸਾਲ ਤੋਂ ਆਪਦੇ ਘਰਦਿਆਂ ਨੂੰ ਲਈ ਫਿਰਦਾ ਜੀ। ਇਹਨੂੰ ਕੈਂਸਰ ਦੀ ਸ਼ਿਕਾਇਤ ਆ ਅਤੇ ਇਹਨੂੰ ਚੱਕਦਾ ਥੱਲਦਾ ਮੈਂ ਹੀ ਆ ਜੀ।
ਹੂੰ
ਕੋਈ ਕੰਮ ਕਾਰ ਨਹੀਂ ਅਸੀਂ ਜਾਂ ਕਰ ਸਕਦੇ ਕੋਈ, ਰੋਟੀ ਪਾਣੀ ਵੀ ਸਾਰਾ ਕੁਛ ਇਹੀ ਬਣਾਉਂਦਾ।
ਹੂੰ
ਕਿਤੇ ਕਿਤੇ ਤਾਂ ਇੱਦਾਂ ਦੀ ਹਾਲਾਤ ਹੁੰਦੇ ਸੀ ਗੁਰਦੁਆਰੇ ਰੋਟੀ ਲਿਆਉਂਦੇ। ਸਾਨੂੰ ਬਸ ਗੁੰਮਰਾਹ ਕਰਕੇ ਕੋਈ ਇਸ ਤਰੀਕੇ ਨਾਲ ਦੇਸੀ ਦਵਾਈ ਲੈ ਲਓ, ਆਹ ਲੈ ਲਓ, ਉਹਦੇ ਨਾਲ ਆਰਾਮ ਆ ਜਾਊਗਾ, ਕੀਮੋ ਨਾਲ ਤੁਹਾਡੇ ਵਾਲ ਝੜ ਜਾਣਗੇ ਜੀ, ਕੀ ਹੋ ਜਾਊਗਾ, ਸਾਨੂੰ ਇੱਥੋਂ ਤੱਕ ਪਹੁੰਚਾ। ਤਿੰਨ ਮਹੀਨੇ ਹੋ ਗਏ ਜੀ ਇਹਦਾ ਇਲਾਜ ਸਾਡਾ ਸੰਗਰੂਰ ਆਪਣੇ ਅਸੀਂ ਫਰੀਦਕੋਟ ਤੋਂ ਚਲਾਉਂਦੇ ਹਾਂ।
ਹੂੰ
ਦੋ ਕੀਮੋਆਂ ਲੱਗ ਗਈਆਂ ਜੀ, ਤੀਜੀ ਕੀਮੋ ਲਵਾਉਣ ਦੀ ਸਾਡੇ 'ਚ ਹਿੰਮਤ ਨਹੀਂ। ਖਰਚਾ ਜੀ, ਖਰਚੇ ਦਾ ਤਾਂ ਹੁਣ ਤੁਸੀਂ ਪੁੱਛੋ ਹੀ ਨਾ, ਅਸੀਂ ਰੋਟੀ ਤੋਂ ਆਵਾਜ਼ਾਰ ਹੋ ਗਏ। ਜਿਹੜਾ ਮੇਰੇ ਕੋਲ ਸੀਗਾ ਕੁਛ ਮੈਂ ਲਾ ਚੁੱਕਿਆ, ਹੁਣ ਮੇਰੇ ਕੋਲ ਪੱਲੇ ਕੁਛ ਨਹੀਂ।
ਹੂੰ
ਬਾਕੀ ਤਾਂ ਅਸੀਂ ਗੁਰਦੁਆਰੇ ਰੋਟੀ ਸ਼ਾਮ ਦੀ ਉਹਨਾਂ ਨੇ ਤਿੰਨ ਟਾਈਮ ਦੀ ਸਾਡੀ ਲਾਈ ਹੋਈ, ਉਹੀ ਅਸੀਂ ਗੁਜ਼ਾਰਾ ਕਰਦੇ।
ਹੂੰ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਕਿਹਾ ਜਾਂਦਾ ਹੈ ਕਿ ਇੱਕ ਤਾਂ ਗਰੀਬੀ, ਜੇ ਇੱਕ ਘਰ ਦੇ ਵਿੱਚ ਗਰੀਬੀ ਹੁੰਦੀ ਹੈ ਤੇ ਉਸ ਤੋਂ ਬਾਅਦ ਉਸੇ ਘਰ ਦੇ ਵਿੱਚ ਬਿਮਾਰੀ, ਕੋਈ ਬਿਮਾਰੀ ਆ ਜਾਂਦੀ ਹੈ, ਤਾਂ ਜਿਹੜੇ ਹਾਲਾਤ ਨੇ ਇੰਨੇ ਕੁ ਨਾਜ਼ੁਕ ਬਣ ਜਾਂਦੇ ਨੇ, ਬਦ ਤੋਂ ਬੱਤਰ ਹਾਲਾਤ ਜਿਹੜੇ ਨੇ ਬਣ ਜਾਂਦੇ ਨੇ। ਘਰ ਦਾ ਗੁਜ਼ਾਰਾ ਤੱਕ ਵੀ ਕਰਨਾ ਮੁਸ਼ਕਿਲ ਹੋ ਜਾਂਦਾ ਜਦੋਂ ਇਹ ਦੋਨੋਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ। ਜੇ ਇੱਕ ਘਰ ਦੇ ਵਿੱਚ ਗਰੀਬੀ ਆ ਗਈ ਤਾਂ ਉਹਦੇ ਨਾਲ ਬਿਮਾਰੀ ਨੇ ਵੀ ਆਪਣਾ ਜਿਹੜਾ ਰਸਤਾ ਚੁਣ ਲਿਆ ਹੋਇਆ ਕਿ ਉਸ ਘਰ ਦਾ ਰਾਹ ਚੁਣ ਰਿਹਾ, ਉਸ ਘਰ ਦੇ ਵਿੱਚ ਆ ਕੇ ਬਹਿ ਜਾਂਦੀ ਹੈ ਬਿਮਾਰੀ ਵੀ ਕਿਸੇ ਨਾ ਕਿਸੇ ਇਨਸਾਨ ਨੂੰ, ਤਾਂ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਨੇ। ਅਜਿਹਾ ਹੀ ਇੱਕ ਮਾਮਲਾ ਰਾਏਕੋਟ ਤੋਂ ਸਾਹਮਣੇ ਆਇਆ, ਜਿੱਥੇ ਅਸੀਂ ਉਸ ਘਰ ਦੇ ਵਿੱਚ ਅੱਜ ਪਹੁੰਚੇ ਹਾਂ, ਗੱਲਬਾਤ ਕਰਾਂਗੇ। ਉਸ ਘਰ ਦੇ ਵਿੱਚ ਗਰੀਬੀ ਤਾਂ ਪਹਿਲਾਂ ਤੋਂ ਹੀ ਹੈਗੀ ਸੀ, ਪਰ ਗਰੀਬੀ ਦੇ ਨਾਲ ਨਾਲ ਉਹਨਾਂ ਦੇ ਘਰ ਦੇ ਵਿੱਚ ਔਰਤ ਨੂੰ, ਜੇ ਕਹਿ ਸਕਦੇ ਹਾਂ ਘਰ ਦੀ ਔਰਤ, ਇੱਕ ਘਰ ਦੇ ਵਿੱਚ ਔਰਤ ਆਪਣੇ ਬੱਚਿਆਂ ਨੂੰ ਪਾਲਦੀ ਹੈ, ਵੱਡਾ ਕਰਦੀ ਹੈ, ਕਮਾ ਉਹਨਾਂ ਨੂੰ ਪੜ੍ਹਾਉਂਦੀ ਲਿਖਾਉਂਦੀ ਹੈ, ਉਹ ਵੱਡੇ ਹੋ ਕੇ ਕਿਹੋ ਜਿਹੇ ਬਣ ਜਾਂਦੇ ਨੇ ਇਹ ਨਹੀਂ ਪਤਾ ਹੁੰਦਾ ਕਿ ਉਹ ਆਪਣੇ ਬੱਚੇ, ਉਸਦੇ ਬੱਚੇ ਜਿਨ੍ਹਾਂ ਨੂੰ ਉਹਨੇ ਵੱਡਾ ਕੀਤਾ ਹੁੰਦਾ, ਉਹ ਆਪਣੇ ਮਾਂ ਪਿਓ ਦਾ ਸਹਾਰਾ ਬਣਨਗੇ ਜਾਂ ਨਹੀਂ ਬਣਨਗੇ। ਤਾਂ ਅਜਿਹਾ ਹੀ ਇੱਕ ਮਾਮਲਾ ਰਾਏਕੋਟ ਦੇ ਵਿੱਚ ਸਾਹਮਣੇ ਆਇਆ। ਅਸੀਂ ਉਸ ਘਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਹਾਲਾਤ ਕੁਝ ਅਜਿਹੇ ਬਣ ਗਏ ਨੇ ਕਿ ਇਹਨਾਂ ਬੱਚਿਆਂ ਦੀ ਮਾਂ ਦੇ ਉੱਤੇ ਅਜਿਹੀ ਬਿਮਾਰੀ ਨੇ, ਅਜਿਹੀ ਬ ਬਿਮਾਰੀ ਉਹਨਾਂ ਦੇ ਉੱਤੇ ਆ ਕੇ ਪੈ ਚੁੱਕੀ ਹੈ ਜੇ ਗੱਲ ਕਰੀਏ ਤਾਂ ਕੈਂਸਰ ਦੀ ਬਿਮਾਰੀ, ਜਿਸ ਦਾ ਇਲਾਜ ਵੀ ਬੜਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ, ਉਹ ਪਰਿਵਾਰਿਕ ਮੈਂਬਰ ਸਾਡੇ ਨਾਲ ਮੌਜੂਦ ਨੇ। ਅ, ਅੰਕਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਰਾਏਕੋਟ ਬੈਂਕ ਕਲੋਨੀ ਦੇ ਰਹਿਣ ਵਾਲਾ ਜੀ।
ਕੀ ਗੱਲਬਾਤ ਕੀ ਹੁੰਦੀ ਹੈ ਤੁਹਾਡੇ ਘਰ ਦੇ ਵਿੱਚ? ਅ, ਤੁਸੀਂ ਕੰਮ ਕਾਰ ਕੀ ਕਰਦੇ ਹੋ ਵੈਸੇ?
ਮੈਂ ਰਾ- ਰਾਜਗਿਰੀ ਦੇ ਮਿਸਤਰੀ ਨਾਲ ਦਿਹਾੜੀ ਜਾਂਦਾ ਜੀ।
ਹੂੰ।
ਮੇਰਾ ਬੱਚਾ ਵੀ ਨਾਲ ਦਿਹਾੜੀ ਹੁੰਦਾ।
ਹਾਂ, ਅ, ਕਿੰਨੇ ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਦੋ ਆ ਜੀ।
ਹਾਂ।
ਦੋ ਬੇਟੇ ਆ, ਇੱਕ ਬੇਟੀ ਆ, ਤਿੰਨ ਬੱਚੇ ਆ ਮੇਰੇ।
ਹੂੰ। ਤੇ ਵਿਆਹੇ ਹੋਏ ਨੇ ਕਿਵੇਂ?
ਇੱਕ ਵੱਡਾ ਵਿਆਹਿਆ ਹੋਇਆ ਜੀ, ਉਹ ਲੁਧਿਆਣੇ ਰਹਿੰਦਾ ਆਪਦੀ ਵਾਈਫ ਦੇ ਨਾਲ।
ਹੂੰ।
ਛੋਟਾ ਮੇਰੇ ਨਾਲ ਹੀ ਮਿਹਨਤ ਕਰਦਾ ਜੀ।
ਹੂੰ।
ਇਹ ਸਾਡੇ ਨਾਲ ਹੀ ਜਿੰਨਾ ਵੀ ਕੰਮ ਕਾਰ ਆ, ਮੈਂ ਦੋ ਸਾਲ ਤੋਂ ਆਪਦੇ ਘਰਦਿਆਂ ਨੂੰ ਲਈ ਫਿਰਦਾ ਜੀ। ਇਹਨੂੰ ਕੈਂਸਰ ਦੀ ਸ਼ਿਕਾਇਤ ਆ ਅਤੇ ਇਹਨੂੰ ਚੱਕਦਾ ਥੱਲਦਾ ਮੈਂ ਹੀ ਆ ਜੀ।
ਹੂੰ।
ਕੋਈ ਕੰਮ ਕਾਰ ਨਹੀਂ ਕ- ਅਸੀਂ ਜਾਂ ਕਰ ਸਕਦੇ ਕੋਈ।
ਹੂੰ।
ਰੋਟੀ ਪਾਣੀ ਵੀ ਸਾਰਾ ਕੁਛ ਇਹੀ ਬਣਾਉਂਦਾ। ਕਿਤੇ ਕਿਤੇ ਤਾਂ ਇੱਦਾਂ ਦੀ ਹਾਲਾਤ ਹੁੰਦੇ, ਅਸੀਂ ਗੁਰਦੁਆਰੇ ਰੋਟੀ ਲਿਆਉਂਦੇ।
ਹੂੰ। ਕਿੰਨੇ ਕਿੰਨੇ ਕੁ ਸਮੇਂ ਤੋਂ ਇਹਨਾਂ ਨੂੰ ਇਹ ਪ੍ਰੋਬਲਮ ਹੈਗੀ ਐ ਐਵੇਂ ਕੈਂਸਰ?
ਇਹ ਦਸਵੇਂ ਮਹੀਨੇ 'ਚ ਦੋ ਸਾਲ ਪੂਰੇ ਹੋ ਜਾਣੇ ਆ ਜੀ, ਡੇਢ ਸਾਲ ਤੋਂ ਉੱਤੇ ਹੋ ਗਿਆ ਜੀ ਇਹਨਾਂ ਨੂੰ।
ਹਾਂ। ਕੀ ਇਹ ਹੋਇਆ ਕਿਵੇਂ ਸੀਗਾ ਕੈਂਸਰ ਇਹ?
ਅਤੇ ਇਹ ਕੈਂਸਰ ਇਹਨਾਂ ਨੂੰ ਬੱਚਾਦਾਨੀ 'ਚ ਰਸੌਲੀਆਂ ਸੀਗੀਆਂ ਜੀ।
ਹੂੰ।
ਇਹਨਾਂ ਨੂੰ ਬੁੜੀਆਂ ਜਾਂ ਕੋਈ ਆ ਕੇ ਕੋਈ ਕਿਸ ਰਾਹ ਪਾਉਂਦੀ ਆ ਦੇਸੀ ਦਵਾਈਆਂ ਦੇ, ਕੋਈ ਕਿਸ ਰਾਹ, ਸਾਨੂੰ ਬਸ ਗੁੰਮਰਾਹ ਕਰਕੇ ਕੋਈ ਇਸ ਤਰੀਕੇ ਨਾਲ ਦੇਸੀ ਦਵਾਈ ਲੈ ਲਓ, ਆਹ ਲੈ ਲਓ, ਉਹਦੇ ਨਾਲ ਆਰਾਮ ਆ ਜਾਊਗਾ, ਕੀਮੋ ਨਾਲ ਤੁਹਾਡੇ ਵਾਲ ਝੜ ਜਾਣਗੇ ਜੀ, ਕੀ ਹੋ ਜਾਊਗਾ, ਸਾਨੂੰ ਇੱਥੋਂ ਤੱਕ ਪਹੁੰਚਾ।
ਹੂੰ। ਹੁਣ ਇਲਾਜ ਕਿਵੇਂ, ਕਿੱਥੋਂ ਇਲਾਜ ਕਿੱਥੋਂ ਚੱਲ ਰਿਹਾ, ਕਿੰਨੇ ਕੁ ਸਮੇਂ ਤੋਂ ਇਲਾਜ ਚੱਲ ਰਿਹਾ?
ਹੁਣ ਹੁਣ ਤਿੰਨ ਮਹੀਨੇ ਹੋ ਗਏ ਜੀ ਇਹਦਾ ਇਲਾਜ ਸਾਡਾ ਸੰਗਰੂਰ ਆਪਣੇ ਅਸੀਂ ਫਰੀਦਕੋਟ ਤੋਂ ਚਲਾਉਂਦੇ ਹਾਂ।
ਹੂੰ।
ਦੋ ਕੀਮੋਆਂ ਲੱਗ ਗਈਆਂ ਜੀ, ਤੀਜੀ ਕੀਮੋ ਲਵਾਉਣ ਦੀ ਸਾਡੇ 'ਚ ਹਿੰਮਤ ਨਹੀਂ।
ਕਿੰਨਾ ਕੁ ਖਰਚਾ ਕਿੰਨਾ ਕੁ ਆ ਚੁੱਕਿਆ ਹੁਣ ਤੱਕ?
ਖਰਚਾ ਜੀ, ਖਰਚੇ ਦਾ ਤਾਂ ਹੁਣ ਤੁਸੀਂ ਪੁੱਛੋ ਹੀ ਨਾ, ਅਸੀਂ ਰੋਟੀ ਤੋਂ ਆਵਾਜ਼ਾਰ ਹੋ ਗਏ। ਜਿਹੜਾ ਮੇਰੇ ਕੋਲ ਸੀਗਾ ਕੁਛ ਮੈਂ ਲਾ ਚੁੱਕਿਆ, ਹੁਣ ਮੇਰੇ ਕੋਲ ਪੱਲੇ ਕੁਛ ਨਹੀਂ ਸੀ।
ਹੂੰ। ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੁਣ?
ਕੁਛ ਮੇਰੀ ਸੱਸ ਮਾਂ ਉੱਥੋਂ ਸਾਨੂੰ ਸੌਦਾ ਪੱਤਾ ਭੇਜਦੀ ਸੀ ਮੇਰੇ ਸਹੁਰਿਆਂ ਤੋਂ, ਅਤੇ ਕੁਛ ਅਸੀਂ ਆਸੇ ਪਾਸੇ ਦੇ ਜੇ ਕੋਈ ਸੰਯੋਗ ਦਿੰਦਾ ਉਹਦੇ ਨਾਲ ਸਾਡਾ ਮਾੜਾ ਮੋਟਾ ਜਿਵੇਂ ਵੀ ਆਲੇ ਦੁਆਲੇ ਸਾਡਾ ਗੁਜ਼ਾਰਾ ਚੱਲੀ।
ਹੂੰ। ਹੂੰ।
ਅਤੇ ਬਾਕੀ ਤਾਂ ਅਸੀਂ ਗੁਰਦੁਆਰੇ ਰੋਟੀ ਸ਼ਾਮ ਦੀ ਉਹਨਾਂ ਨੇ ਤਿੰਨ ਟਾਈਮ ਦੀ ਸਾਡੀ ਲਾਈ ਹੋਈ, ਉਹੀ ਅਸੀਂ ਗੁਜ਼ਾਰਾ ਕਰਦੇ।
ਹੂੰ। ਤੇ ਪਹਿਲਾਂ ਕਿੱਥੋਂ ਇਲਾਜ ਕਰਵਾਇਆ ਇਹਨਾਂ ਦਾ?
ਪਹਿਲਾਂ ਅਸੀਂ ਸੰਗਰੂਰ ਵੀ ਗਏ ਜੀ, ਦੋ ਮਹੀਨੇ ਤਿੰਨ ਉੱਥੇ ਘੁੰਮੇ, ਪੰਜਾਹ ਪੰਤਾਲੀ ਹਜ਼ਾਰ ਰੁਪਈਆ ਸਾਡਾ ਉੱਥੇ ਖਰਚ ਆ ਗਿਆ।
ਹੂੰ। ਹੂੰ।
ਉਹਨਾਂ ਨੇ ਕੁਛ ਸਾਨੂੰ ਬਾਹਲਾ ਵਧੀਆ ਰਾਹ ਨਹੀਂ ਪਾਇਆ ਅਤੇ ਸਾਨੂੰ ਸਕੈਨਾਂ ਵਗੈਰਾ 'ਚ ਹੀ ਸਾਡਾ ਡੇਢ ਦੋ ਤਿੰਨ ਮਹੀਨੇ ਸਾਡੇ ਸਕੈਨਾਂ 'ਚ ਹੀ ਖਰਾਬ ਕਰਤੇ ਉਹਨਾਂ ਨੇ।
ਹੂੰ। ਹੂੰ।
ਉਦੋਂ ਜ਼ਿਆਦਾ ਜਦੋਂ ਪਹਿਲਾਂ ਜਮਾਂ ਸ਼ਿਕਾਇਤ ਸੀਗੀ ਆਈ ਹੋਈ ਮਾੜੀ ਜੀ, ਉਹਨਾਂ ਨੇ ਸਾਨੂੰ ਤੀਜੀ ਸਟੇਜ 'ਤੇ ਲਿਜਾ ਵਾੜਿਆ।
ਹੂੰ।
ਜਦ ਤੱਕ ਇਹਨਾਂ ਉਹਨਾਂ ਨੇ ਜਦ ਤੱਕ ਉਹ ਵੀ ਸਾਨੂੰ ਦੱਸਦੇ ਆ ਵੀ ਅੱਜ ਤੁਹਾਡੀ ਰਿਪੋਰਟ ਦਾ ਆਉਂਦਾ ਵਾ, ਰਿਪੋਰਟ ਆਉਂਦੀ ਆ, ਅੱਜ ਤੁਹਾਡੀ ਬੰਬੇ ਤੋਂ ਰਿਪੋਰਟ ਆਉਂਦੀ ਆ, ਇੱਦਾਂ ਕਰਦਿਆਂ ਨੇ ਸਾਨੂੰ ਤੀਜੀ ਸਟੇਜ 'ਤੇ ਦੱਸਤਾ ਜਦੋਂ ਅਸੀਂ ਜਾ ਕੇ ਦੁਬਾਰੇ ਪੁੱਛਿਆ।
ਹੂੰ।
ਫਿਰ ਕਿਵੇਂ ਸਰਕਾਰੀ ਹਸਪਤਾਲ ਵਗੈਰਾ ਵੀ ਦਿਖਾਇਆ ਕਿਤੇ ਕਦੇ?
ਸਰਕਾਰੀ ਹਸਪਤਾਲ ਜੀ ਸਾਨੂੰ ਪਤਾ ਲੱਗਿਆ ਸੀਗਾ ਵੀ ਤੁਸੀਂ ਫਰੀਦਕੋਟ ਲੈ ਜਾਓ, ਉੱਥੇ ਹੀ ਤੁਹਾਡਾ ਇਹਦਾ ਇਲਾਜ ਹੋਊਗਾ, ਜਾਂ ਪੀ ਜੀ ਆਈ ਲੈ ਜਾਓ ਜਾਂ ਬਠਿੰਡੇ ਲੈ ਜਾਓ ਜੀ।
ਹੂੰ
ਸਾਡੇ 'ਚ ਇੰਨੀ ਉਦੋਂ ਤੱਕ ਤਾਂ ਹਿੰਮਤ ਵੀ ਸਾਰੀ ਮੁੱਕ ਗਈ ਸੀਗੀ ਜਦ ਤੱਕ ਸਾਨੂੰ ਪਤਾ।
ਹੂੰ ਹੁਣ ਕਿੰਨਾ ਕੁ ਖਰਚਾ ਦੱਸਿਆ ਹੋਇਆ ਡਾਕਟਰਾਂ ਨੇ?
ਹੁਣ ਜੀ ਬਸ ਹੁਣ ਗਾਂਹ ਦੀ ਗਾਂਹ ਦੱਸਿਆ ਹੋਇਆ, ਹੁਣ ਕਹਿੰਦੇ ਵੀ ਤੁਹਾਡਾ ਘੱਟ ਤੋਂ ਘੱਟ ਨਾ ਵਾਲਾ ਅੱਠ ਲੱਖ ਦੀ ਰੇਂਜ ਤੱਕ ਦਾ ਕੰਮ ਪਹੁੰਚ ਸਕਦਾ। ਕਾਰਡ 'ਚ ਵੀ ਪੈਸੇ ਹੁਣ ਤਾਂ ਮੁੱਕਣ ਵਾਲੇ, ਉਹ ਵੀ ਮੁੱਕਣ ਵਾਲੇ ਆ ਜੀ।
ਹੂੰ ਜਿਹੜਾ ਇੱਕ ਕਾਰਡ ਬਣਦਾ ਹੁੰਦਾ ਪੰਜ ਲੱਖ ਵਾਲਾ, ਉਹ ਬਣਾਇਆ ਹੋਇਆ ਤੁਸੀਂ, ਬਣਵਾਇਆ ਹੋਇਆ?
ਹਾਂਜੀ, ਕਾਰਡ ਹੀ ਚੱਲਦਾ ਸੀਗਾ ਜੀ। ਉਹਨਾਂ ਨੇ ਉਹ ਕਹਿੰਦੇ ਕਿਤੇ ਅਸੀਂ ਪੰਜਾਹ ਹਜ਼ਾਰ ਕੱਢਾਂਗੇ, ਕਿਤੇ ਵੀਹ ਕੱਢਾਂਗੇ, ਹੁਣ ਤਾਂ ਉਹਦੇ 'ਚ ਵੀ ਥੋੜ੍ਹੀ ਪੈਸੇ।
ਹਾਂ। ਹੂੰ ਤੇ ਦਵਾਈਆਂ ਦਾ ਖਰਚਾ ਕਿਵੇਂ ਚੱਲਦਾ ਫਿਰ? ਕਿੰਨੀਆਂ ਕੁ ਦਵਾਈਆਂ ਆ ਜਾਂਦੀਆਂ ਹਫ਼ਤੇ ਦੀਆਂ, ਮਹੀਨੇ ਦੀਆਂ?
ਦਵਾਈਆਂ ਦੀਆਂ ਜੀ ਕਿਤੇ ਪੰਦਰਾਂ ਹਜ਼ਾਰ ਦੀਆਂ ਵੀ ਆਉਂਦੀਆਂ, ਅਠਾਰਾਂ ਦੀਆਂ ਵੀ ਆ ਜਾਂਦੀਆਂ, ਅੱਡ ਅੱਡ ਦਾ ਹਿਸਾਬ ਕਿਤਾਬ ਸਾਰਾ, ਜਿਵੇਂ ਜਿਵੇਂ ਪਰਚੀਆਂ ਆਉਂਦੀਆਂ ਜੀ ਉਵੇਂ ਉਵੇਂ ਦਵਾਈ ਅਸੀਂ ਲਈ ਤੁਰੇ ਆਉਂਦੇ ਹਾਂ।
ਹੂੰ ਤੇ ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਤੁਹਾਡਾ ਹੱਥ ਨਹੀਂ ਫੜਿਆ? ਕੋਈ ਰਾਸ਼ਨ ਦੇ ਕੇ ਗਿਆ ਹੋਵੇ ਜਾਂ ਕਿਸੇ ਨੇ ਕਿਹਾ ਹੋਵੇ ਕਿ ਮੈਂ ਇਲਾਜ ਕਰਵਾ ਦਿੰਦਾ, ਕਦੇ ਕਿਸੇ ਕੋਲ ਪਹੁੰਚ ਨਹੀਂ ਪਹੁੰਚ ਨਹੀਂ ਕੀਤੀ ਤੁਸੀਂ?
ਅਸੀਂ ਬਾਹਲਿਆਂ ਨੂੰ ਬਹੁਤ ਜਗ੍ਹਾ 'ਤੇ ਸਾਰਿਆਂ ਨੂੰ ਪਤਾ ਜੀ, ਸਾਡੇ ਕੋਲ ਅਜੇ ਤੱਕ ਕਿਸੇ ਨੇ ਵੀ ਇੱਦਾਂ ਦੀ ਮਦਦ ਨਹੀਂ ਕੀਤੀ ਸਾਡੀ।
ਹੂੰ ਕੋਈ ਤੁਹਾਡੇ ਘਰ ਆਇਆ ਨਹੀਂ ਪੁੱਛਣ ਦੇ ਲਈ ਕਿਸੇ ਨੂੰ? ਅ, ਤੁਸੀਂ ਦੱਸਿਆ ਨਹੀਂ ਕਿਸੇ ਗੁਆਂਢੀ ਨੂੰ ਜਾਂ ਕਿਸੇ ਹੋਰ ਨੂੰ?
ਅਸੀਂ ਗੁਆਂਢੀਆਂ ਤਾਂ ਹੁਣ ਇੱਥੇ ਜੀ ਬੈਂਕ ਕਲੋਨੀ 'ਚ ਸਾਰਿਆਂ ਨੂੰ ਹੀ ਪਤਾ, ਪਰ ਸਾਡੀ ਕਿਸੇ ਨੇ ਵੀ ਅੱਜ ਤੱਕ ਕੋਈ ਮਦਦ ਨਹੀਂ ਕੀਤੀ ਜੀ।
ਹੂੰ ਹੂੰ
ਬਸ ਸਹੇਲੀਆਂ ਜਿਹੜੀਆਂ ਇਹਨਾਂ ਦੇ ਕੋਲ ਆਉਂਦੀਆਂ ਜਾਂਦੀਆਂ ਬੁੜੀਆਂ, ਉਹਨਾਂ ਨੇ ਆਪੋ ਵਿੱਚ ਹੀ ਇੱਕ ਕੀਮੋ ਲਵਾਉਣ ਵਾਸਤੇ ਸਾਨੂੰ ਦੋ ਦੋ ਸੌ, ਪੰਜ ਪੰਜ ਸੌ ਇਕੱਠਾ ਕਰਕੇ ਪੰਜ ਹਜ਼ਾਰ ਰੁਪਈਆ ਇਕੱਠਾ ਹੋਇਆ ਸੀਗਾ ਜੀ।
ਹੂੰ ਹੂੰ ਹੂੰ
ਉਹ ਵੀ ਸਾਡੀ ਉੱਥੋਂ ਕੀਮੋ ਨਹੀਂ ਲੱਗੀ, ਕਹਿੰਦੇ ਇਨਫੈਕਸ਼ਨ ਜ਼ਿਆਦੇ ਆ, ਅਤੇ ਉਹੀ ਗੱਡੀ ਖਰਚਾ ਕਰਕੇ ਅਸੀਂ ਕੱਲ੍ਹ ਵਾਪਸ ਆ ਗਏ, ਉਹਦਾ ਕੁਛ ਨਹੀਂ ਬਣਿਆ।
ਹੂੰ ਹੂੰ
ਕਹਿੰਦੇ ਤੁਸੀਂ ਇਹਦੇ ਸੱਤ ਗ੍ਰਾਮ ਖੂਨ ਆ, ਦੁਬਾਰੇ ਬਲੱਡ ਚੜਾਓ ਅਤੇ ਇਹਦੀ ਇਨਫੈਕਸ਼ਨ ਠੀਕ ਕਰਾਓ, ਫਿਰ ਬਲੱਡ ਚੜੂਗਾ, ਫਿਰ ਅਸੀਂ ਕੀਮੋ ਦੁਬਾਰੇ ਲਾਵਾਂਗੇ।
ਹੁਣ ਕਿਹੜੇ ਹਸਪਤਾਲ ਤੋਂ ਇਲਾਜ ਚੱਲ ਰਿਹਾ ਹੋਇਆ ਫਿਰ?
ਇਹ ਗੁਰੂ ਗੋਬਿੰਦ ਸਿੰਘ ਜੀ ਫਰੀਦਕੋਟ ਆ ਜੀ ਮੈਡੀਕਲ ਹੋਸਪਿਟਲ।
ਹੂੰ ਇਹ ਇੱਕ ਕੀਮੋ ਦਾ ਕਿੰਨਾ ਕੁ ਖਰਚਾ ਆ ਜਾਂਦਾ ਜਦੋਂ ਇੱਕ ਇੱਕ ਗੇੜੇ ਇਹਨਾਂ ਨੂੰ ਲੈ ਕੇ ਜਾਂਦੇ ਹੋ ਉੱਥੇ, ਕਿੰਨਾ ਕੁ ਖਰਚਾ ਆ ਜਾਂਦਾ ਟੋਟਲ?
ਸਾਡਾ ਟੋਟਲ ਖਰਚਾ ਅਠਾਰਾਂ ਹਜ਼ਾਰ ਰੁਪਈਆ ਆ ਜਾਂਦਾ ਜੀ ਇੱਕ ਕੀਮੋ ਲਾਉਣ ਦੇ ਨਾਲ।
ਹੂੰ
ਬਾਕੀ ਸਾਡਾ ਕੁਛ ਕਾਰਡ ਦੇ ਵਿੱਚੋਂ ਆ, ਕੁਛ ਸਾਡੇ ਡਾਕਟਰ ਉੱਥੋਂ ਇੱਕ ਦੂਜੇ ਦੇ ਕਾਰਡ ਦੇ ਵਿੱਚੋਂ ਵੀ ਇਹਨਾਂ ਨੂੰ ਟੀਕਿਆਂ ਦੀ ਹੈਲਪ ਕਰ ਦਿੰਦੇ।
ਹੂੰ ਹੁਣ ਕਿੰਨਾ ਕੁ ਲੱਭ ਬਈ ਅੱਠ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੱਤ ਅੱਠ ਲੱਖ ਦਾ ਖਰਚਾ ਦੱਸਿਆ ਹੋਇਆ ਟੋਟਲ।
ਹਾਂਜੀ, ਸੱਤ ਅੱਠ ਲੱਖ ਦਾ ਸਾਨੂੰ ਖਰਚਾ ਦੱਸਿਆ ਹੋਇਆ ਵੀ ਇਹਨੂੰ ਸੱਤ ਅੱਠ ਲੱਖ ਦਾ ਖਰਚਾ ਤੁਹਾਨੂੰ ਕਰਨਾ ਪੈਣਾ।
ਹਾਂ। ਹੂੰ ਤੁਹਾਡਾ ਕੋਈ ਫੋਨ ਨੰਬਰ ਜਾਂ ਕੋਈ ਹੋਰ ਜੇ ਕਿਸੇ ਨੂੰ ਕਿਸੇ ਨੇ ਸੰਪਰਕ ਕਰਨਾ ਤੁਹਾਡੇ ਨਾਲ ਕੋਈ?
ਮੇਰਾ ਫੋਨ ਨੰਬਰ ਜੀ ਅਠਾਨਵੇਂ ਇੱਕ ਤਰਤਾਲੀ ਉਣੱਤੀ ਅੱਠ ਸੌ ਇੱਕ।
ਹੂੰ।
ਅਠਾਨਵੇਂ ਇੱਕ ਤਰਤਾਲੀ ਉਣੱਤੀ ਅੱਠ ਸੌ ਇੱਕ 'ਤੇ ਗੱਲਬਾਤ ਮੇਰੇ ਨਾਲ ਕਰ ਸਕਦੇ ਹੋ ਜੀ।
ਹੂੰ
ਅਤੇ ਜੋ ਸਰਦਾ ਸਾਡੀ ਹੈਲਪ ਕਰ ਸਕਦੇ ਹੋ, ਸਾਡੀ ਮਦਦ ਕਰ ਸਕਦੇ ਹੋ, ਜੇ ਇਹਨਾਂ ਦਾ ਇਲਾਜ ਕਰਾ ਸਕਦੇ ਹੋ। ਸਾਨੂੰ ਨਿਰਾ ਪੁਰਾ ਐਂ ਵੀ ਨਹੀਂ ਵੀ ਸਾਨੂੰ ਪੈਸਿਆਂ ਦਾ, ਸਾਨੂੰ ਇਹਦੀ ਜਾਨ ਬਚ ਜੇ ਬਸ, ਇੰਨੇ ਧੰਨਵਾਦ, ਇੰਨਾ ਹੀ ਬਹੁਤ ਹੈ।
ਜਿਹੜੀ ਬੇਟੀ ਆ ਤੁਹਾਡੀ, ਉਹ ਵਿਆਹੀ ਹੋਈ ਆ ਕਿਵੇਂ?
ਬੇਟੀ ਵਿਆਹੀ ਨਹੀਂ ਜੀ, ਬੇਟੀ ਪੜ੍ਹਦੀ ਆ ਤੀਜੀ ਦੇ ਵਿੱਚ ਜੀ।
ਹਾਂ।
ਉਹਨਾਂ ਦਾ ਵੀ ਸਾਡੇ ਸਿਰ ਸਾਲ ਦਾ ਪੂਰਾ ਜਿਹੜਾ ਵੀ ਖਰਚਾ ਵਾ ਉਹ ਸਾਲ ਦਾ ਸਾਡੇ ਸਿਰ ਚੜ੍ਹਿਆ ਹੋਇਆ ਜੀ। ਬਿੱਲ ਵੀ ਪਿਛਲੇ ਦੋ ਸਾਲਾਂ ਤੋਂ ਚੜ੍ਹ ਗਏ ਅਤੇ ਸਾਡੇ ਜਾਣੀ ਸਾਰੇ ਖਰਚੇ ਦੁੱਧ ਦੱਧ ਦਾ ਕੋਈ ਵੀ ਮੈਂ ਦੇਣ ਜੋਗਾ ਨਹੀਂ, ਉਹ ਵੀ ਮੇਰੇ ਤੋਂ ਸਾਰੇ ਹੌਲੀ ਹੌਲੀ ਕਰਕੇ ਮੰਗਣ ਲੱਗ ਪਏ ਅਤੇ ਹੌਲੀ ਹੌਲੀ ਕਰਕੇ ਹਾਮੀ ਭਰਦੇ ਹਾਂ, ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ।
ਹੂੰ
ਜੇ ਕਿਸੇ ਪਾਸੇ ਕੋਈ ਹੱਥ ਪਊਗਾ ਫੇਰ ਹੀ ਬੰਦਾ ਦੇ ਸਕਦਾ, ਨਹੀਂ ਕੰਮ 'ਤੇ ਤਾਂ ਜਾ ਨਹੀਂ ਸਕਦੇ। ਜਿੰਨਾ ਚਿਰ ਇਹ ਠੀਕ ਨਹੀਂ ਹੁੰਦੇ ਉਨਾ ਚਿਰ ਮੈਂ ਕੰਮ 'ਤੇ ਨਹੀਂ ਜਾ ਸਕਦਾ।
ਹੂੰ ਤੇ ਬੇਟਾ ਕੰਮ ਤੇ ਜਾਂਦਾ ਫਿਰ ਹੁਣ ਕਿਵੇਂ ਤੁਹਾਡਾ?
ਬੇਟਾ ਜੀ ਦੇਖੋ, ਮੈਂ ਇਹਨੂੰ ਚੱਕਦਾ ਥਲਦਾ ਰਾਤ ਦਿਨ, ਬੇਟੀ ਸਾਡੀ ਸਕੂਲ ਜਾਂਦੀ ਆ ਤਾਂ ਬੇਟਾ ਮੇਰਾ ਰੋਟੀ ਪਾਣੀ ਬਣਾਉਂਦਾ ਅਤੇ ਸਾਰਾ ਘਰ ਦਾ ਕੰਮ ਕਾਰ ਕਰਦਾ।
ਹੂੰ ਹੂੰ
ਮੈਨੂੰ ਤਾਂ ਇਹ ਦਸ ਮਿੰਟ ਇੱਧਰ ਉੱਧਰ ਜਾਣ ਨਹੀਂ ਦਿੰਦੇ, ਕਿਉਂਕਿ ਹੋਰ ਸਾਡੇ ਘਰ ਵਿੱਚ ਕੋਈ ਹੈ ਨਹੀਂ ਗਾ।
ਹੂੰ ਹੂੰ
ਅਸੀਂ ਤਿੰਨੇ ਜੀਅ ਹਾਂ, ਬੇਟੀ ਆ ਮੇਰੀ, ਇਹ ਬੇਟਾ ਅਤੇ ਮੇਰੀ ਮਾਤਾ ਜੀ ਆ, ਸੱਸ ਮਾਂ ਮੇਰੀ ਆਈ ਹੋਈ ਆ। ਅਸੀਂ ਦਿਨ ਰਾਤ ਇਹਦੇ ਉੱਤੇ ਹੀ ਹਾਂ ਜੀ, ਅਸੀਂ ਕੋਈ ਕੰਮ ਨਹੀਂ ਕਰ ਸਕਦੇ।
ਹੂੰ ਤਾਂ ਬੇਟੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ। ਤਾਂ ਬਿਲਕੁਲ ਅ, ਬਾਈ ਜੀ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਘਰ ਦੇ ਜੇ ਹੁਣ ਦੇਖੀਏ?
ਹਾਲਾਤ ਵੀਰ ਜੀ ਬਹੁਤ ਮਾੜੇ ਹੋਏ ਪਏ ਆ ਵੀ ਰੋਟੀ ਤੋਂ ਵੀ ਕਈ ਵਾਰ ਆਵਾਜ਼ਾਰ ਹੋ ਜਾਂਦੇ ਹਾਂ ਅਸੀਂ।
ਹੂੰ
ਜਿਹੜੀ ਇੰਨਾ ਹੋ ਜਾਂਦਾ ਵੀ ਕਈ ਵਾਰ ਮੰਮੀ ਕੁਛ ਖਾਣ ਨੂੰ ਮੰਗਦੇ ਸਾਡੇ, ਅਸੀਂ ਜੇਬਾਂ ਵੱਲ ਦੇਖਦੇ ਹਾਂ ਇੱਕ ਦੂਜੇ ਦੇ ਵੀ ਹੁਣ ਕਿੱਥੋਂ ਲਿਆ ਕੇ ਦੇਈਏ ਵੀਰੇ। ਵੀ ਆਪ ਦਾ ਵੀ ਸਾਡਾ ਰੋਟੀ ਦਾ ਵੀ ਗੁਰਦੁਆਰੇ ਸਾਨੂੰ ਲੈ ਕੇ ਆਉਣੀ ਪੈ ਜਾਂਦੀ ਆ। ਵੀ ਬਹੁਤ ਔਖਾ ਹੋਇਆ ਪਿਆ ਵੀਰ ਜੀ ਸਾਡਾ।
ਕੋਈ ਸਮਾਜ ਸੇਵੀ ਸੰਸਥਾਵਾਂ ਨੇ ਅ, ਹੱਥ ਨਹੀਂ ਫੜਿਆ ਕਿਵੇਂ, ਬਾਂਹ ਨਹੀਂ ਫੜੀ?
ਕਿਸੇ ਨੇ ਵੀ ਕਿਸੇ ਨੇ ਨਹੀਂ ਵੀਰ ਜੀ, ਅਸੀਂ ਬਹੁਤ ਜਾਣਿਆਂ ਦਾ ਕਿਹਾ ਵਾ ਵੀ ਸਾਡੀ ਮੰਮੀ ਦਾ ਵੀ ਇਲਾਜ ਦਾ ਹੈ ਕਰਕੇ, ਪਰ ਕੋਈ ਨਹੀਂ ਆਇਆ ਸਾਡੇ ਕੋਲ ਅਜੇ ਤੱਕ।
ਹੂੰ ਹੂੰ
ਪਰ ਬਸ ਅਸੀਂ ਆਪ ਹੀ ਕਿਸੇ ਦੀਆਂ ਮਿੰਨਤਾਂ ਤਰਲੇ ਕਰਕੇ, ਕੋਈ ਆਂਢ ਗੁਆਂਢ ਕੋਈ ਸੌ ਦੇ ਗਿਆ, ਕੋਈ ਦੋ ਸੌ ਦੇ ਗਿਆ, ਬਸ ਉੱਦਾਂ ਹੀ ਵੀਰੇ ਅਸੀਂ ਇਹਨੂੰ ਲੈ ਜਾਂਦੇ ਹਾਂ। ਪਰ ਕੋਈ ਨਹੀਂ ਉਸ ਹਿਸਾਬ ਨਾਲ ਸਾਡੇ ਨਾਲ ਆਉਂਦਾ ਕੋਈ ਹੈਲਪ ਕਰਨ। ਸਾਡੇ ਆਪਦੇ ਹੀ ਸਾਤੋਂ ਮੁੱਖ ਮੋੜ ਕੇ ਵੀਰੇ, ਅਸੀਂ ਉਹ ਦੂਜਿਆਂ ਦੇ ਹੁਣ ਕੀ ਹੈ ਨਾ ਵੀ ਹੈਗਾ ਵਾ ਰਾਸ ਰੱਖੀਏ। ਸਾਡੇ ਆਪਦਾ ਹੀ ਨਹੀਂ ਕੋਈ ਆਇਆ ਤੁਹਾਡੇ ਕੋਲ।
ਅ, ਕੀ ਮੰਗ ਕਰੋਗੇ? ਕੋਈ ਸਮਾਜ ਸੇਵੀ ਇਹ ਵੀਡੀਓ ਦੇਖਦਾ ਹੈ ਜਾਂ ਕੋਈ ਐਨ ਆਰ ਆਈ ਭਾਈਚਾਰਾ ਕੋਈ ਵੀ ਇਹ ਵੀਡੀਓ ਦੇਖਦਾ ਹੈ, ਉਹਨਾਂ ਨੂੰ ਕੀ ਅਪੀਲ ਕਰੋਗੇ, ਕੀ ਕਹਿਣਾ ਚਾਹੋਗੇ?
ਬਸ ਵੀਰ ਜੀ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਮੇਰੀ ਮਾਂ ਦਾ ਇਲਾਜ ਹੋ ਜੇ, ਜਿੰਨਾ ਵੀ ਆ ਖਰਚਾ ਵੀ ਜੋ ਵੀ ਆਉਂਦਾ ਵਾ, ਤੁਸੀਂ ਸਾਡੀ ਹੈਲਪ ਕਰੋ, ਵੱਧ ਤੋਂ ਵੱਧ ਮਦਦ ਕਰੋ ਵੀ ਜਾਂ ਜੋ ਮੇਰੀ ਮਾਂ ਬਿਮਾਰੀ ਤੋਂ ਨਿਕਲ ਸਕੇ, ਸਾਡੇ ਵਿੱਚ ਬੈਠਦੀ ਹੋ ਸਕੇ। ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਵੀਰ ਜੀ, ਨਾ ਸਾਨੂੰ ਪੈਸੇ ਦਾ ਨਾ ਕੋਈ, ਬਸ ਮੇਰੀ ਮਾਂ ਵੱਸਦੀ ਹੋ ਜੇ, ਹੋਰ ਕੁਛ ਨਹੀਂ ਅਸੀਂ ਮੰਗਦੇ ਤੁਹਾਡੇ ਤੋਂ।
ਘਰ ਤੁਹਾਡਾ ਆਪਣਾ ਜਿਹ 'ਚ ਰਹਿੰਦੇ ਹੋ ਤੁਸੀਂ ਇਸ ਟਾਈਮ ਕਿਵੇਂ?
ਹਾਂਜੀ ਵੀਰ ਜੀ, ਇਹ ਅਸੀਂ ਵੀ ਬਸ ਦਿਹਾੜੀਆਂ ਕਰਕੇ ਲੋਨ 'ਤੇ ਹੌਲੀ ਹੌਲੀ ਕਰਕੇ ਬਸ ਚੱਕ ਕੇ ਪਾਈ ਜਾਂਦੇ ਹਾਂ ਵੀਰੇ। ਬਾਕੀ ਤੁਹਾਡੇ ਘਰ ਹਾਲਾਤ ਸਾਹਮਣੇ ਆ ਸਾਡੇ।
ਹੂੰ ਪਹਿਲਾਂ ਕਿਵੇਂ ਕੰਮ ਕਾਰ ਸਹੀ ਸੀ ਤੁਹਾਡਾ, ਕਿਸ ਤਰ੍ਹਾਂ?
ਪਹਿਲਾਂ ਵੀਰ ਜੀ ਬਸ ਮੈਂ ਅਤੇ ਮੇਰੇ ਫਾਦਰ ਸਾਹਿਬ ਬਸ ਮਿਸਤਰੀ ਦਿਹਾੜੀ ਜਾਂਦੇ ਸੀਗੇ, ਬਸ ਘਰ ਦਾ ਗੁਜ਼ਾਰਾ ਉਸ ਹਿਸਾਬ ਨਾਲ ਸਾਡਾ ਚੱਲੀ ਜਾਂਦਾ ਸੀ। ਬਿਮਾਰੀ ਨਹੀਂ ਸੀ, ਪਰ ਬਿਮਾਰੀ ਪੈਣ ਕਰਕੇ ਸਾਡਾ ਸਾਰਾ ਹੀ ਸਰਕਲ ਹੀ ਜਾਣੀ ਖ ਉਲਟੀ ਹੋ ਗਿਆ, ਬਸ ਕੁਛ ਬਚਿਆ ਹੀ ਨਹੀਂ ਸਾਡੇ ਕੋਲ।
ਹੂੰ
ਜੋ ਵੀ ਸਾਡਾ ਸਮਾਨ ਹੈ ਵੀਰ ਜੀ, ਅਸੀਂ ਤਾਂ ਇਲਾਜ ਦੀ ਖਾਤਰ ਹੌਲੀ ਹੌਲੀ ਉਹ ਵੀ ਵੇਚਦੇ ਜਾਂਦੇ ਹਾਂ।
ਕੋਈ ਨੰਬਰ ਤੁਹਾਡਾ ਜਿਹੜਾ ਜਿੱਥੇ ਗੂਗਲ ਪੇ ਚੱਲਦਾ ਹੋਵੇ ਜਾਂ ਕੁਝ ਹੋਰ ਕੋਈ ਬੈਂਕ ਅਕਾਊਂਟ ਕੋਈ ਅਜਿਹਾ ਕੁਝ?
ਹਾਂਜੀ ਹੈਗਾ ਵੀਰ ਜੀ ਮੇਰੇ ਕੋਲ ਗੂਗਲ।
ਹਾਂ, ਇੱਕ ਵਾਰ ਤੁਸੀਂ ਉਹ ਦੱਸ ਦਿਓ ਆਪਣਾ।
ਹਾਂਜੀ, ਉਹਦਾ ਗੂਗਲ ਪੇ ਨੰਬਰ ਹੈਗਾ ਉਨਾਨਵੇਂ ਛੇ ਪਚਾਸੀ ਛਿਆਨਵੇਂ ਤਿੰਨ ਉਣਾਸੀ ਹੈ ਵੀਰ ਜੀ, ਉਹਦਾ ਗੂਗਲ ਪੇ ਨੰਬਰ ਚੱਲਦਾ ਵਾ। ਜੋ ਉਹ ਜੀ ਪ੍ਰਦੀਪ ਸਿੰਘ ਨਾਂ 'ਤੇ ਆ।
ਕੀ ਨਾਮ ਤੇ ਆ ਉਹ?
ਜੋ ਵੀ ਜਾਣੀ ਹੈਲਪ ਕਰਨਾ ਚਾਹੁੰਦਾ ਸਾਡੀ, ਜ਼ਰੂਰ ਕਰਿਓ, ਹੈਲਪ ਕਰਿਓ, ਮੇਰੀ ਮੰਮੀ ਦੀ ਜਾਨ ਬਚ ਸਕੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ, ਉਸ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਹੋਏ ਸੀਗੇ, ਤਾਂ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਤਾਂ ਪਹਿਲਾਂ ਤੋਂ ਹੀ ਕਹਿ ਸਕਦੇ ਹਾਂ ਗਰੀਬੀ ਸੀਗੀ, ਉੱਪਰੋਂ ਬਿਮਾਰੀ ਨੇ ਉਸ ਘਰ ਦੇ ਵਿੱਚ ਦਸਤਕ ਦੇ ਦਿੱਤੀ, ਤਾਂ ਅਜਿਹੇ ਹਾਲਾਤ ਬਣ ਗਏ ਉਹਨਾਂ ਦੇ ਘਰ ਦੇ ਕਿ ਘਰ ਦਾ ਰਾਸ਼ਨ ਤੱਕ ਦਾ ਜਿਹੜਾ ਗੁਜ਼ਾਰਾ ਕਰਨਾ, ਘਰ ਦੇ ਵਿੱਚ ਖਾਣ ਪੀਣ ਨੂੰ ਕਹਿ ਸਕਦੇ ਹਾਂ, ਰੋਟੀ ਖਾਣ ਨੂੰ ਵੀ ਉਹਨਾਂ ਦੇ ਕੋਲ ਇਸ ਟਾਈਮ ਪੈਸੇ ਨਹੀਂ ਹੈਗੇ। ਅਸੀਂ ਵੀ ਸਮਾਜ ਸੇਵੀ ਸੰਸਥਾਵਾਂ ਜਿਹੜੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੋਣ, ਚਾਹੇ ਉਹ ਕੋਈ ਐਨ ਆਰ ਆਈ ਭਾਈਚਾਰਾ ਹੋਵੇ, ਚਾਹੇ ਕੋਈ ਸਮਾਜ ਸੇਵੀ ਸੰਸਥਾਵਾਂ ਹੋਣ, ਤਾਂ ਸਾਡੀ ਵੀ ਇਹੀ ਅਪੀਲ ਹੈ। ਅਸੀਂ ਇਸ ਦੇ ਵਿੱਚ ਵੀਡੀਓ ਦੇ ਵਿੱਚ ਨੰਬਰ ਵੀ ਉਹਨਾਂ ਤੋਂ ਬੁਲਵਾਏ ਨੇ, ਗੂਗਲ ਪੇ ਦਾ ਨੰਬਰ ਵੀ ਹੈ ਅਤੇ ਉਹਨਾਂ ਦੇ ਫਾਦਰ ਸਾਹਿਬ ਦਾ ਨੰਬਰ ਵੀ ਹੈ, ਅਸੀਂ ਨਾਲ ਮੈਂਸ਼ਨ ਵੀ ਕਰ ਦਾਂਗੇ। ਪਰ ਫਿਰ ਵੀ ਅਸੀਂ ਇਹੀ ਅਪੀਲ ਕਰਾਂਗੇ, ਇੱਕ ਵਾਰ ਬੇਸ਼ੱਕ ਤੁਸੀਂ ਵੀ ਆ ਕੇ ਜ਼ਰੂਰ ਉਹਨਾਂ ਦੇ ਘਰ ਦੇ ਹਾਲਾਤ ਦੇਖੋ। ਸਾਡੀ ਵੀਡੀਓ ਦੇ ਉੱਤੇ ਯਕੀਨ ਬੇਸ਼ੱਕ ਨਾ ਕੀਤਾ ਜਾਵੇ, ਪਰ ਇੱਕ ਵਾਰ ਇਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਇਹਨਾਂ ਦੀ ਮਦਦ ਹੈ ਜਿਹੜੀ ਜ਼ਰੂਰ ਕੀਤੀ ਜਾਵੇ। ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਪੈਸੇ ਦੀ ਲੋੜ ਨਹੀਂ ਹੈ, ਸਾਡੇ ਘਰ ਦੇ ਵਿੱਚ ਸਾਨੂੰ ਰਾਸ਼ਨ ਮਿਲਦਾ ਹੋ ਜਾਵੇ, ਰੋਟੀ ਪਾਣੀ ਮਿਲਦੀ ਹੋ ਜਾਵੇ ਅਤੇ ਸਾਡੀ ਮਾਤਾ ਦਾ ਜਿਹੜਾ ਇਲਾਜ ਹੈ। ਮਾਂ ਹਰ ਇੱਕ ਨੂੰ ਪਿਆਰੀ ਹੁੰਦੀ ਹੈ, ਮਾਂ ਆਪਣੇ ਬੱਚੇ ਨੂੰ ਇੰਨਾ ਵੱਡਾ ਕਰਦੀ ਹੈ, ਪਾਲਦੀ ਪੋਸ਼ਦੀ ਹੈ, ਉਸਦਾ ਪੋ ਪਾਲਣ ਪੋਸ਼ਣ ਕਰਦੀ ਹੈ, ਉਸਨੂੰ ਪੜ੍ਹਾਉਂਦੀ ਹੈ, ਲਿਖਾਉਂਦੀ ਹੈ ਅਤੇ ਇਸ ਮੁਕਾਮ ਦੇ ਉੱਤੇ ਲੈ ਕੇ ਆਉਂਦੀ ਹੈ ਕਿ ਉਹ ਆਪਣੇ ਮਾਂ ਪਿਓ ਨੂੰ ਕਮਾ ਕੇ ਖ ਖਵਾ ਸਕੇ ਕੱਲ੍ਹ ਨੂੰ ਜੇ ਕੋਈ ਅਜਿਹੀ ਦਿੱਕਤ ਆਉਂਦੀ ਹੈ। ਤਾਂ ਉਸ ਪੁੱਤ ਨੇ ਦੱਸਿਆ ਕਿ ਮੇਰੀ ਮਾਂ ਦੇ ਹਾਲਾਤ ਅਜਿਹੇ ਹੋਏ ਹੋਏ ਨੇ, ਮੇਰੀ ਮਾਂ ਦਾ ਇਲਾਜ ਜ਼ਰੂਰ ਕਰਵਾ ਦੇਣ। ਅਸੀਂ ਵੀ ਇਹੀ ਅਪੀਲ ਕਰਾਂਗੇ ਤੁਹਾਡੇ ਤੋਂ, ਜਿਹੜਾ ਵੀ ਸਾਡੀ ਵੀਡੀਓ ਨੂੰ ਦੇਖ ਰਿਹਾ, ਕਿ ਬੇਸ਼ੱਕ ਉਹਨਾਂ ਦੇ ਘਰ ਆ ਕੇ ਚੈੱਕ ਜ਼ਰੂਰ ਕੀਤਾ ਜਾਵੇ। ਰਾਏਕੋਟ ਦੇ ਵਿੱਚ ਇਹਨਾਂ ਦਾ ਘਰ ਹੈ, ਰਾਏਕੋਟ ਬੈਂਕ ਕਲੋਨੀ ਦੇ ਵਿੱਚ ਇਹ ਰਹਿੰਦੇ ਨੇ। ਨੰਬਰ ਵੀ ਅਸੀਂ ਸਕਰੀਨ ਦੇ ਉੱਤੇ ਮੈਂਸ਼ਨ ਕਰਾਂਗੇ ਇਹਨਾਂ ਦੇ ਇਸ ਵੀਡੀਓ ਦੇ ਉੱਤੇ, ਤਾਂ ਤੁਸੀਂ ਕੰਟੈਕਟ ਕਰਕੇ ਇਹਨਾਂ ਦੇ ਹਾਲਾਤ ਦੇਖ ਕੇ ਇਹਨਾਂ ਦਾ ਜੇ ਬਣਦਾ ਇਲਾਜ ਹੈ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਰਾਸ਼ਨ ਦੀ ਕੋਈ ਸੇਵਾ ਇਹਨਾਂ ਨੂੰ ਦੇਣਾ ਚਾਹੁੰਦੇ ਹੋ ਤਾਂ ਉਹ ਵੀ ਦੇ ਸਕਦੇ ਹੋ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।